ये कहो जिमेंदर्थ रखते हो तेन उन्नतिवान विश्वास तय ऐलान। मैं घोषणा करती हाँ कि परमेश्वर मेरे पले सब कुछ मिलके काम कर रहा है उस कोल मेरी जिंदगी एक मास्टर प्लान है अजिंह चीजा हो सकती है हैं जो मैं इस समय समझ नहीं आती पर मैं चिंतित नहीं हाँ मैं पता है कि सारे टुकड़े अजय इतने नहीं हैं यह सब मेरे भले कट्ठे हो रहे हैं क्योंकि परमेर मैं प्यार करता है ਅਤੇ ਮੈਨੂੰ ਉਸ ਦੇ ਮਕਸਦ ਅਨੁਸਾਰ ਬੁਲਾਇਆ ਗਿਆ ਹੈ ਮੈਂ ਦੇਖਦੀ ਹਾਂ ਕਿ ਪਰਮੇਸ਼ਰ ਦੀ ਅਦਭੁਤ ਯੋਜਨਾ ਮੇਰੇ ਮੈਨੂੰ ਉਹਨਾਂ ਥਾਵਾਂ ਤੇ ਲੈ ਜਾ ਰਹੀ ਹੈ ਜਿਸ ਬਾਰੇ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਦੇਖਿਆ ਸੀ ਇਹ ਮੇਰਾ ਐਲਾਨ ਹੈ ਦਿਮਾਗੀ ਸਿਹਤ ਸੰਬੰਧੀ ਵਿਚਾਰ ਮੈਂ ਬੇਅੰਤ ਸ਼ਾਂਤੀ ਖੁਸ਼ਹਾਲੀ ਸਿਹਤ ਸਫਲਤਾ ਤੇ ਮਹਾਨਤਾ ਵਿੱਚ ਰਹਿੰਦੀ ਹਾਂ ਕਿਉਂਕਿ ਮੈਂ ਪ੍ਰਭੂ ਯੀਸ਼ੂ ਦੇ ਨਾਮ ਵਿੱਚ ਰਹਿੰਦੀ ਹਾਂ ਉਹੀ ਆਤਮਾ ਜਿਸ ਨੇ ਯੇਸ਼ੂ ਨੂੰ ਮੁਰਦਿਆਂ ਵਿੱਚੋਂ ਜਿਵਾਇਆ ਉਹ ਮੇਰੇ ਵਿੱਚ ਜਿਉਂਦਾ ਹੈ ਤੇ ਕੰਮ ਕਰ ਰਿਹਾ ਹੈ ਮੇਰਾ ਭੌਤਿਕ ਸਰੀਰ ਬ੍ਰह्म ਜੀਵਨ ਨਾਲ ਮਜ਼ਬੂਤ ਹੁੰਦਾ ਹੈ ਹਮੇਸ਼ਾ ਅਤੇ ਸਦਾ ਲਈ ਆमीन ਮੈਂ ਯੇਸ਼ੂ ਦੇ ਨਾਮ ਤੇ ਜੋ ਮੈਂ ਕਹਾੰਗੀ ਰੱਖਾਂਗੀ ਮੈਂ ਮਜ਼ਬੂਤ ਹਾਂ ਮੈਂ ਤੰਦਰੁਸਤ ਹਾਂ ਮੈਂ ਤਨਹਾ ਮੈਂ ਅਮੀਰ ਹਾਂ ਮੈਂ ਸ਼ਕਤੀਸ਼ਾਲੀ ਹਾਂ ਮੈਂ ਮਸਾ ਕੀਤਾ ਹੋਇਆ ਹਾਂ ਮੈਂ ਆਜ਼ਾਦਾ ਮੈਂ ਰੱਬ ਦੀ ਪਿਆਰੀ ਹਾਂ ਮੈਨੂੰ ਰੱਬ ਅਤੇ ਮਨੁੱਖ ਦੁਆਰਾ ਪਸੰਦ ਕੀਤਾ ਗਿਆ ਹੈ ਮੈਂ ਉਹ ਬੋਲਦੀ ਹਾਂ ਜੋ ਮੈਂ ਵਿਕਣਾ ਚਾਹੁੰਦੀ ਹਾਂ ਨਹੀਂ ਜੋ ਮੈਂ ਵੇਖਦੀ ਹਾਂ ਮੈਂ ਕੀਮਤੀ ਵੇਚਾਂ ਮੈਂ ਆਪਣੇ ਪਰਮਾਤਮਾ ਦੇ ਘਰ ਵਿੱਚ ਚੰਗੀ ਜ਼ਮੀਨ ਤੇ ਲਗਾਈ ਗਈ ਹਾਂ ਮੈਂ ਆਪਣੀ ਪ੍ਰਭੂ ਦੇ ਦਰਬਾਰਾਂ ਵਿੱਚ ਛਤੇਲੀ ਦੇ ਰੁੱਖ ਨੂੰ ਪਸੰਦ ਕਰਦੀ ਹਾਂ ਮੈਂ ਇਸ ਦੇ ਸੀਜ਼ਨ ਵਿੱਚ ਪੌਦਾ ਜ਼ਿਆਦਾ ਫਲ ਦਿੰਦੀ ਹਾਂ ਮੇਰਾ ਸਨਲ ਪਰੀ ਹੋਈ ਹਾਂ ਅਤੇ ਪ੍ਰਭੂ ਰਿਛਰੀ ਹਾਂ ਤੇ ਪੁਰਾਣੀ ਉਮਰ ਵਿੱਚ ਵੀ ਮੈਂ ਆਜ਼ਾਦੀ ਫਲੋਰਿਸ਼ਿੰਗ ਹੋਵਾਂਗੀ ਜੋ ਵੀ ਮੈਂ ਯੀਸ਼ੂ ਦੇ ਨਾਮ ਵਿੱਚ ਪੇਸ਼ ਕਰਦੀ ਹਾਂ ਜੀਜ਼ਾ ਹਮੇਸ਼ਾ ਯੀਸ਼ੂ ਦੇ ਨਾਮ ਵਿੱਚ ਮੇਰੇ ਲਈ ਕੰਮ ਕਰ ਰਹੀਆਂ ਮੈਂ ਮਸੀਹ ਯੀਸ਼ੂ ਵਿੱਚ ਹਰੇਕ ਆਤਮਿਕ ਆਸ਼ੀਰਵਾਦ ਪ੍ਰਾਪਤ ਕਰਨ ਵਾਲੀ ਹਾਂ ਮੈਂ ਇੱਕ ਆਤਮਾ ਮੇਰੀ ਆਤਮਾ ਇੱਕ ਰੂਹ ਹੈ ਮੇਰੀ ਆਤਮਾ ਤੇ ਮੇਰੀ ਰੂਹ ਇੱਕ ਸਰੀਰਿਕ ਸ਼ਰੀਰ ਵੀ ਜੀਉਂਦੀ ਹੈ ਮੇਰੀ ਆਤਮਾ ਮੇਰੀ ਰੂਹ ਨੂੰ ਹੁਕਮ ਦਿੰਦੀ ਹੈ ਮੇਰੀ ਰੂਹ ਸੁਣਦੀ ਹੈ ਪ੍ਰਾਰਥਨਾ ਕਰਦੀ ਹੈ ਤੇ ਮੇਰੇ ਸ਼ਰੀਰ ਤੇ ਮੇਰੇ ਸ਼ਰੀਰ ਦੇ ਆਦੇਸ਼ਾਂ ਨੂੰ ਨਿਰਦੇਸ਼ ਦਿੰਦੀ ਹੈ ਯੇਸ਼ੂ ਦੇ ਨਾਮ ਤੇ ਮੈਂ ਮੇਰੇ ਸ਼ਰੀਰ ਨਾਲ ਗਲ ਕਰਦੀ ਹਾਂ ਰੱਬ ਦਾ ਵਿਨਾਸ਼ੀ ਜੀਵਨ ਮੇਰੇ ਜੀਵਨ ਵਿੱਚ ਹਮੇਸ਼ਾ ਸਪਸ਼ਟ ਅਤੇ ਪ੍ਰਗਟ ਹੁੰਦਾ ਹੈ ਮੈਂ ਆਪਣੇ ਸ਼ਰੀਰ ਦੇ ਅਰਵੇਰ ਵਿਲੀ ਜੀਵਨ ਦੀ ਗੱਲ ਕਰਦੀ ਹਾਂ ਮੈਂ ਆਪਣੇ ਦਿਮਾਗ ਨਾਲ ਗੱਲ ਕਰਦੀ ਹਾਂ ਕਿ ਕ੍ਰਾਈਸਟ ਦੇ ਦਿਮਾਗ ਦੀ ਤਰ੍ਹਾਂ ਸੰਪੂਰਨ ਬਣੋ ਅਤੇ ਮੈਂ ਤੁਹਾਨੂੰ ਪਰਮੇਸ਼ਰ ਦੇ ਵਚਨ ਦੁਆਰਾ ਇੱਕ ਸਾਰੋਂ ਦਾ ਦੇਸ਼ ਦਿੰਦੀ ਹਾਂ ਮੈਂ ਆਪਣੇ ਨਸਾਂ ਨਾਲ ਜੀਵਨ ਬੋਲਦੀ ਹਾਂ ਮੈਂ ਆਪਣੀਆਂ ਮਾਸਪੇਸ਼ੀਆਂ ਤੇ ਲਿਗਾਮੈਂਟਸ ਨਾਲ ਤਾਕਤ ਬੋਲਦੀ ਹਾਂ ਮੈਂ ਆਪਣੇ ਦਿਲਾਂ ਜੀਵਨ ਸ਼ਕਤੀ ਬੋਲਦੀ ਹਾਂ ਮੈਂ ਆਪਣੇ ਫੇਫੜਿਆਂ ਅਤੇ ਟਿਸ਼ੂਨ ਲਾਮਵਾਦਾਰੀ ਅਤੇ ਪਰਫਿusion ਨੂੰ ਪਾਤਨਈ ਰੱਖਣ ਦੀ ਗੱਲ ਕਰਦੀ ਹਾਂ ਮੈਂ ਆਪਣੇ ਗੁਰਦਿਆਂ ਜੀਗਰ ਅਤੇ ਪਾਚਕ ਰੋਗਾ ਦੀ ਸੰਪੂਰਨਤਾ ਬੋਲਦੀ ਹਾਂ ਮੇਰੇ ਖੂਨ ਦੇ ਹਰ ਸੈੱਲ ਵਿੱਚ ਜੀਵਨ ਹੈ ਮੇਰੀਆਂ ਹੱਡੀਆਂ ਜੋੜਾਂ ਤੇ ਬਾਸਤਿਕਸਾਰ ਤੇ ਮਜ਼ਬੂਤ ਹਨ ਮੇਰੇ ਪੂਰੇ ਉਪੱਲਯ ਅਤੇ ਇਟਲਿਆਂ ਵਧੀਆਂ ਢੰਗ ਨਾਲ ਕੰਮ ਕਰਦੇ ਹਨ ਮੇਰੀਆਂ ਅੱਖਾਂ ਸਪਸ਼ਟ ਰੂਪ ਵਿੱਚ ਵੇਖਦੀਆਂ ਹਨ ਅਤੇ ਮੇਰੇ ਕੰਨ ਵਧੀਆਂ ਢੰਗ ਨਾਲ ਕੰਮ ਕਰਦੇ ਹਨ ਮੇਰੀ ਚਮੜੀ ਇੱਕ ਨਵ ਜੰਮੇ ਬੱਚੇ ਤੇ ਰੱਬ ਦੀ ਸੁੰਦਰਤਾ ਦੀ ਤਰ੍ਹਾਂ ਮੁਲਾਇਮ ਅਤੇ ਸਿਹਤਮੰਦ ਹੈ ਮੇਰੇ ਵਾਲਾਂ ਦੇ ਰੂਮ ਕਸ ਗਏ ਹਨ ਮੇਰੇ ਦੰਦ ਮਸੂੜੇ ਜਬਾੜੇ ਦੀਆਂ ਹੱਡੀਆਂ ਤੇ ਨਸਾਂ ਤੇ ਖੂਨ ਦੀ ਸਪਲਾਈ ਸਾਰੇ ਸਿਹਤਮੰਦ ਮਜ਼ਬੂਤ ਅਤੇ ਸੰਪੂਰਨ ਹਨ ਮੇਰੇ ਸਾਰੇ ਹਾਰਮੋਨਸ ਅਤੇ ਨਿਊਰੋਕੈਮੀਕਲ ਟ੍ਰਾਂਸਮੀਟਰ ਇੱਕ ਦੂਜੇ ਨਾਲ ਸੰਪੂਰਨ ਤਾਲਮੇਲ ਵਿੱਚ ਹਨ ਅਤੇ ਆਪਣੇ ਕੰਮਾਂ ਨੂੰ ਆਮ ਤੌਰ ਤੇ ਚਲਾਉਂਦੇ ਹਨ ਮੇਰੀ ਪਾਚਨ ਪ੍ਰਣਾਲੀ ਸਾਰੇ ਖਾਦ ਪਦਾਰਥਾਂ ਨੂੰ ਹਜ਼ਮ ਕਰਨ ਸੂਖਨ ਅਤੇ ਗ੍ਰੰ ਕਰਨ ਦੇ ਯੋਗ ਅਤੇ पाच ਗ੍ਰੰ ਖੰਡ ਉਤਪਨ ਨਿਯਮਿਤ ਤੌਰ ਤੇ ਬਾਹਰ ਘੱਟੇ ਜਾਂਦੇ ਹਨ ਮੈਂ ਆਪਣੇ ਸ਼ਰੀਰ ਦੇ ਹਰ ਇੱਕ ਸੈੱਲ ਵਿੱਚ ਬਿਜਲੀ ਅਤੇ ਰਸਾਇਣਿਕ ਪਰੰਪਰਤਾ ਨੂੰ ਇੱਕ ਸੁਰਤਾ ਤੇ ਸੰਤੁਲਨ ਵਿੱਚ ਰਹਿਣ ਅਤੇ ਖਰਾਬ ਸੈੱਲ ਨੂੰ ਅਜਮ ਕਰਨ ਦਾ ਹੁਕਮ ਦਿੰਦੀ ਹਾਂ ਮੈਂ ਖਾਣ ਪੀਣ ਟੈਕਨੋਲੋਜੀ ਮੀਡੀਆ ਟਿਲ ਮਟ ਚੁਗਲੀ ਆਲਸ ਪਾਉ ਜ਼ਿਆਦਾ ਨੀਂਦ ਸੁਸਤਤਾ ਅਤੇ ਜ਼ਬਰਦਸਤੀ ਖਰੀਦਾਰੀ ਵਿੱਚ ਹਰ ਕਿਸਮ ਦੇ ਨਸ਼ਾ ਸ਼ਰਾਬ ਨਿਕੁਟੀ ਨਸ਼ੇ ਵਿੱਚ ਪਾਉ ਜ਼ਿਆਦਾ ਪੋਬ ਨੂੰ ਕੈਦ ਕਰਦੀ ਹਾਂ ਅਤੇ ਮਸੀਦੀ ਆਗਿਆਕਾਰੀ ਵਿੱਚ ਇਸ ਨੂੰ ਨੰਦੀਆਂ ਮੈਂ ਯੀਸ਼ੂ ਦੇ ਵਾਂਗ ਹੀ ਹਾਂ ਹਰ ਚੀਜ਼ ਜੋ ਰਾਪਨੇ ਬਣਾਈ ਹੈ ਮੇਰੇ ਲਈ ਜੀਵਨ ਅਤੇ ਇਲਾਜ ਹੈ ਇਸ ਲਈ ਪੋਜੰਤੂ ਜਾਨਵਰਾ ਦੀ ਅਲਰਜੀ ਦਾ ਮੇਰੇ ਉੱਤੇ ਕੋਈ ਅਧਿਕਾਰ ਨਹੀਂ ਹੈ ਪਰਮਾਤਮਾ ਨੇ ਮੈਨੂੰ ਸਾਰੀ ਤਰਤੀ ਉਤੇ ਰਾਜ ਦਿੱਤਾ ਹੈ ਮੇਰੀ ਮਲਟਿਪ੍ਰਜਨਨ ਪਨਾਲੀ ਉੱਚੀ ਮਾਤਰਾ ਤੇ ਚੰਗੀ ਗਤੀਸ਼ੀਲਤਾ ਵਾਲੇ ਸ਼ੁਕਰਾਨੂ ਪੈਦਾ ਕਰ ਰਹੀ ਹੈ ਅਤੇ ਜਮਾ ਕਰ ਰਹੀ ਹੈ ਮੇਰੀ ਮਾਦਾ ਪ੍ਰਜਨਨ ਪਨਾਲੀ ਸਮੇਂ ਸਿਰ ਅੰਡੇ ਦੇ ਸੰਨ ਪੈਦਾ ਕਰ ਰਹੀ ਹੈ ਜਨਮ ਤੱਕ ਪੁੰੰਦੀ ਰੱਖਿਆ ਤੇ ਪੋਸ਼ਣ ਕਰ ਰਹੀ ਹੈ ਹਰ ਅੰਗ ਮੇਰੇ ਸਰੀਰ ਦਾ ਟਿਸ਼ੂ ਸੰਪੂਰਨਤਾ ਵਿੱਚ ਕੰਮ ਕਰਦਾ ਹੈ ਜਿਸ ਦੇ ਲਈ ਪਰਮਾਤਮਾ ਨੇ ਇਸ ਨੂੰ ਕੰਮ ਕਰਨ ਲਈ ਬਣਾਇਆ ਹੈ ਅਤੇ ਮੈਂ ਆਪਣੇ ਸਰੀਰ ਵਿੱਚ ਕਿਸੇ ਵੀ ਖਰਾਬੀ ਅਤੇ ਵਿਗਿਆਨ ਨੂੰ ਬਚਿਤ ਕਰਦੀ ਹਾਂ ਮੇਰਾ ਸਾਰਾ ਮਨੁੱਖੀ ਸਰੀਰ ਅਤੇ ਵਿਗਿਆਨਮਸੀ ਯਸ਼ੋ ਵਿੱਚ ਸੰਪੂਰਨ ਹੈ ਹallelujah ਆمین ਪਿਤਾ ਪਿਤਾ ਮੈਨੂੰ ਤਿਆਰ ਕਰਦਾ ਹੈ ਮੈਂ ਜਾਣਦੀ ਹਾਂ ਮੈਂ ਜਾਣਦੀ ਹਾਂ ਰੱਬ ਦਾ ਪੁੱਤਰ ਮੈਨੂੰ ਪਿਆਰ ਕਰਦਾ ਹੈ ਮੈਂ ਜਾਣਦੀ ਹਾਂ ਮੈਂ ਜਾਣਦੀ ਹਾਂ ਪਰਮਾਤਮਾ ਮੈਨੂੰ ਪਿਆਰ ਕਰਦਾ ਹੈ ਮੈਂ ਜਾਣਦੀ ਹਾਂ ਮੈਂ ਜਾਣਦੀ ਹਾਂ ਸ਼ਲੌਨ